ਮੈਨੂੰ ਸਵੇਰੇ ਉਹਨਾਂ ਦਾ ਦਰਸ਼ਨ ਹੋਇਆ, ਹਰਬੰਸ ਸਿੰਘ ਜੀ ਕੁੱਲੂ ਵਾਲਿਆਂ ਦਾ। ਪਿਛਲੀ ਵਾਰੀ ਉਹਨਾਂ ਮੈਨੂੰ ਬਚਨ ਸੁਣਾਇਆ ਕਿ ਉਹ ਪਠਾਨਕੋਟ ਜਾ ਰਹੇ ਸਨ ਤੇ ਪਿੱਛੇ ਕੀ ਵੇਖਿਆ, ਮੋਢੇ ਤੇ ਕਿਸੇ ਨੇ ਹੱਥ ਰੱਖਿਆ। ਜਦੋਂ ਉਹਨਾਂ ਪਿੱਛੇ ਮੁੜ ਕੇ ਵੇਖਿਆ, ਹਜ਼ੂਰ ਸੱਚਾ ਪਾਤਸ਼ਾਹ ਮਿਹਰਬਾਨ, ਪਿੱਛੇ ਵੇਖਿਆ ਤੇ ਉਹ ਖੜੇ ਹੋਏ, ਉਹਨਾਂ ਦਾ ਹੱਥ। ਸਾਧ ਸੰਗਤ ਜੀ ਕਹਿੰਦੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਉਹ ਗਿਆ, ਮੇਰੇ ਦਸਤਾਰਾ ਉਹ ਜਾ ਕੇ ਗਿਰਿਆ, ਮੈਂ ਬੇਹੋਸ਼ਾਂ ਦੀ ਤਰ੍ਹਾਂ ਗਿਰ ਗਿਆ। ਹਜ਼ੂਰ ਸੱਚਾ ਪਾਤਸ਼ਾਹ ਦਾ ਸਾਹਮਣੇ ਦਰਸ਼ਨ ਹੋ ਰਿਹਾ। ਮਹਾਰਾਜ ਮੁਸਕਰਾਏ ਤੇ ਕਹਿਣ ਲੱਗੇ, ਦਸਤਾਰਾ ਚੁੱਕੋ ਆਪਣਾ। ਦਸਤਾਰਾ ਮਹਾਰਾਜ ਨੇ ਚੁਕਵਾ ਕੇ ਸਿਰ ਤੇ ਬੰਨ੍ਹਵਾਇਆ। ਹਜ਼ੂਰ ਕਹਿਣ ਲੱਗੇ, ਸਾਨੂੰ ਗੁਰਨਾਮ ਸਿੰਘ ਹੋਰਾਂ ਦੇ ਘਰ ਛੱਡ ਕੇ ਆਓ। ਰਿਕਸ਼ੇ ਤੇ ਬੈਠੇ ਮਹਾਰਾਜ ਜੀ ਤੇ ਨਾਲ ਉਹਨਾਂ ਨੂੰ ਬਿਠਾਣ, ਉਹ ਨਾ ਬੈਠਣ, ਉਹ ਜੋੜਿਆਂ ਦੇ ਚਰਨਾਂ 'ਚ। ਮਹਾਰਾਜ ਕਹਿੰਦੇ, ਨਹੀਂ, ਸਾਡਾ ਬਚਨ ਮੰਨੋ। ਸਾਧ ਸੰਗਤ ਜੀ, ਉਹ ਬਚਨ ਸੁਣਾਉਂਦੇ ਸੁਣਾਉਂਦੇ ਇੰਨੇ ਵੈਰਾਗੀ ਹੋ ਗਏ, ਜਿੰਨਾ ਪਿਆਰ ਦਿੱਤਾ। ਸਾਡੇ ਦਾਦਾ ਜੀ ਮਹਾਰਾਜ ਜੀ ਦੇ ਕੋਲ ਗਏ, ਦੂਰੋਂ ਹੀ ਨਿਗਾਹ ਮਹਾਰਾਜ ਨੇ ਭਰੀ ਪਿਆਰ ਦੀ, ਐਹੇ ਮਸਤਾਨੇ ਹੋਏ, ਐਹੇ ਵਿਰਾਗੀ ਹੋਏ। ਤੇ ਨੰਬਰਦਾਰ ਜੀ ਜਿਨ੍ਹਾਂ ਦਰਸ਼ਨ ਕੀਤਾ ਪੁਰਾਣੇ ਸੰਤਾਂ ਨੇ, ਉਹ ਕਹਿਣ ਲੱਗੇ, ਉਹ ਲੋਕੀ ਮਿਲ ਕੇ ਮਹਾਰਾਜ ਜੀ ਨੂੰ ਖੁਸ਼ ਹੁੰਦੇ ਨੇ, ਤੂੰ ਰੋਂਦੇ ਰਿਹਾ ਕਰ। ਹਜ਼ੂਰ ਉਹਨਾਂ ਵੱਲ ਨਿਗਾਹ ਭਰ ਕੇ ਕਹਿਣ ਲੱਗੇ, ਨੰਬਰਦਾਰ ਜੀ, ਹੀਰ ਤੇ ਰਾਂਝਾ ਜਦੋਂ ਮਿਲਦੇ ਹੁੰਦੇ ਸਨ, ਉਹ ਰੋਂਦੇ ਹੁੰਦੇ ਸਨ, ਅਸੀਂ ਇੰਨੀ ਦੇਰ ਵਿਛੜੇ ਕਿਉਂ ਰਹੇ ਹਾਂ? ਰਾਤ ਨੂੰ ਬਚਨ ਸੁਣਾਇਆ ਸੰਤ ਲੱਧਾ ਸਿੰਘ ਹੋਰਾਂ ਦੇ ਪਰਿਵਾਰ ਦੇ ਬੱਚਿਆਂ ਨੇ, ਏਡੇ ਮਹਾਰਾਜ ਦੇ ਆਸ਼ਿਕ, ਇੱਥੋਂ ਦੇ ਰਹਿਣ ਵਾਲੇ, ਏਡੇ ਮਸਤਾਨੇ ਹੋਏ, ਇੱਥੇ ਬੈਜਨਾਥ ਸਾਹਿਬ ਮਸਤੀ 'ਚ ਜਾ ਕੇ ਮਹਾਰਾਜ ਨੂੰ ਕੁੱਟ ਕੇ ਜੱਫਾ ਪਾ ਲਿਆ। ਮਹਾਰਾਜ ਪਿਛਾਂਹ ਨੂੰ ਹੋ ਗਏ। ਕਿੰਨੀ ਦੇਰ ਮਹਾਰਾਜ ਬਾਹਾਂ 'ਚ ਉਹਨਾਂ ਨੂੰ ਲਿੱਤਾ, ਪਿਆਰ ਕਰਦੇ ਰਹੇ।
ਵਾਹੁ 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 ਵਾਹੁ।
ਉਹੀ ਸੰਤ ਲੱਧਾ ਸਿੰਘ ਜੀ ਨੌਸ਼ਹਿਰਾ ਸਾਹਿਬ ਦੀ ਜਦੋਂ ਨੀਂਹ ਪੱਥਰ ਸਰੋਵਰ ਦੀ ਹੋਣ ਲੱਗੀ, ਮਹਾਰਾਜ ਜੀ ਨੇ ਉਹਨਾਂ ਕੋਲੋਂ ਕਰਵਾਈ। ਵੱਡੇ ਵੱਡੇ ਸੰਤ ਮੁੱਛਾ ਸਿੰਘ ਜੀ ਹੋਰ ਸਾਰੇ ਕਹਿਣ ਲੱਗੇ, ਮਹਾਰਾਜ ਜੀ, ਏਡੇ ਏਡੇ ਬੇਹੰਗਮ ਸਾਧ ਸੰਤ ਇੱਥੇ ਹੈਗੇ ਹਨ, ਤੁਸੀਂ ਇੱਕ ਗ੍ਰਹਿਸਤੀ ਕੋਲੋਂ ਨੀਂਹ ਪੱਥਰ ਰਖਾ ਲਿਆ।
ਹਜ਼ੂਰ ਕਹਿਣ ਲੱਗੇ, ਤੁਸੀਂ ਸ਼ਾਮ ਨੂੰ ਬੈਠਕ 'ਚ ਆਇਓ, ਤੁਹਾਨੂੰ ਦੱਸਾਂਗੇ। ਜਦੋਂ ਸ਼ਾਮ ਨੂੰ ਸੰਗਤਾਂ ਇਕੱਠੀਆਂ ਹੋਈਆਂ, ਮਹਾਰਾਜ ਫਰਮਾਨ ਲੱਗੇ, ਉਹ ਸਾਡੇ ਕੋਲ ਜਦੋਂ ਮੀਆਂ ਮੀਰ ਜੀ ਕੋਲ ਹੋਣ ਸਾਡੇ, ਅਸੀਂ ਕਿਸੇ ਹੋਰ ਕੋਲੋਂ ਕਿਵੇਂ ਰਖਵਾ ਲਈਏ? ਉਹ ਮੀਆਂ ਮੀਰ ਜੀ ਜਿਨ੍ਹਾਂ ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਿਆ। ਹਜ਼ੂਰ ਫਰਮਾਨਾ, ਜਿੰਨੇ ਤੁਸੀਂ ਹੈਗੇ ਹੋ ਪਿਛਲੇ ਸਾਰੇ, ਸਾਨੂੰ ਇੱਕ ਵੀ ਅਜੇ ਨਵਾਂ ਨਹੀਂ ਮਿਲਿਆ। ਜਦੋਂ ਤੁਹਾਨੂੰ ਆਪਣੇ ਮਹਾਰਾਜ ਫਰਮਾਨਾ ਕਿ ਹਨੂਮਾਨ, ਜਾਮਾਵੰਤ, ਅੰਗਦ, ਸਾਰਿਆਂ ਦੇ ਸਾਨੂੰ ਸੰਗਤ 'ਚ ਦਰਸ਼ਨ ਹੁੰਦੇ ਹਨ।